ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ ਅੱਜ ਦੇ ਇੱਕ ਹੋਰ ਨਵੇਂ ਬਲੌਗ 'ਚ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਬਾਈ ਕੱਲ੍ਹ ਪਤਾ ਹੀ ਆ ਤੁਹਾਨੂੰ ਵੀ ਕੱਲ੍ਹ ਆਪਣੀ ਜਿਹੜੀ ਟੈਂਕਰਾਂ ਦੀ ਸਟ੍ਰਾਈਕ ਤੀ ਉਹ ਖੁੱਲ੍ਹ ਗਈ। ਠੀਕ ਹੈ ਜੀ, ਹੁਣ ਉਵੇਂ ਰੈਗੂਲਰ ਕੰਮ ਕਰੂੰਗੇ ਆਪਣਾ, ਰੈਗੂਲਰ ਟੈਂਕਰ ਲਾਉਂਗੇ। ਆਪਾਂ ਕੱਲ੍ਹ ਤਾਂ ਲਾਏ ਨਹੀਂ ਤੇ ਅੱਜ ਕਰਦੇ ਆ ਕੰਮ ਸ਼ੁਰੂ ਆਪਣਾ, ਅੱਜ ਲਾਉਂਗਾ ਟੈਂਕਰ। ਕੁਛ ਮੌਸਮ ਵੀ ਖਰਾਬ ਆ ਅੱਜ। ਬਾਕੀ ਬਾਈ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਚਲਾਈ ਚੱਲੋ ਆਪਣੇ ਟੈਂਕਰ, ਕੋਈ ਚੱਕਰ ਨਹੀਂ ਹੈਗਾ। ਵੀ ਸਾਨੂੰ ਵੀ ਪਤਾ ਵੀ ਜਿੱਥੇ ਅਸੀਂ ਪਾਣੀ ਨਹੀਂ ਭੇਜ ਸਕਦੇ, ਤੁਸੀਂ ਪ੍ਰਾਈਵੇਟ ਟੈਂਕਰ ਵਾਲੇ ਟੈਂਕਰ ਲਾ ਕੇ ਆਉਂਦੇ ਹੋ, ਠੀਕ ਹੈ। ਵੀ ਸਾਨੂੰ ਵੀ ਪਤਾ ਵੀ ਅਸੀਂ ਇਕੱਲਾ ਪੂਰੇ ਚੰਡੀਗੜ੍ਹ, ਯਾਨੀ ਕਿ ਅਸੀਂ ਚੰਡੀਗੜ੍ਹ ਦਾ ਪਾਣੀ ਪੂਰਾ ਨਹੀਂ ਕਰ ਸਕਦੇ, ਪ੍ਰਸ਼ਾਸਨ ਵਾਲਿਆਂ ਨੂੰ ਵੀ ਇਹ ਚੀਜ਼ ਦਾ ਪਤਾ। ਇਹਦੇ ਕਰਕੇ ਉਹ ਕਹਿ ਰਹੇ ਵੀ ਕੋਈ ਚੱਕਰ ਨਹੀਂ ਹੈਗਾ, ਤੁਸੀਂ ਚਲਾਓ ਆਪਣੇ ਟੈਂਕਰ, ਟਿਊਬਵੈੱਲ ਵੀ ਨਹੀਂ ਬੰਦ ਹੋਊਗੇ ਅਤੇ ਟੈਂਕਰ ਵੀ ਰੈਗੂਲਰ ਚੱਲੂਗੇ। ਬਾਕੀ ਬਾਈ ਕੱਲ੍ਹ ਸ਼ਾਮ ਨੂੰ ਖੁੱਲ੍ਹ ਗਈ ਤੀ ਆਪਣੀ ਹੜਤਾਲ, ਅਤੇ ਕੱਲ੍ਹ ਤੋਂ ਹੀ ਬਾਈਆਂ ਨੇ ਕਰ ਦਿੱਤਾ ਆਪਣੇ ਯਾਰਾਂ ਮਿੱਤਰਾਂ ਨੇ, ਭਾਈਆਂ ਨੇ ਕੰਮ ਸ਼ੁਰੂ। ਬਾਕੀ ਆਪਾਂ ਵੀ ਅੱਜ ਚੱਲਦੇ ਹਾਂ ਟੈਂਕਰ ਭਰਨ। 9:30 ਦਾ ਟਾਈਮ ਹੋ ਗਿਆ ਸਵੇਰ ਦਾ। ਬਸ ਜਾ ਕੇ ਬਾਈ ਦੇਖਦੇ ਹਾਂ ਮੋਟਰ ਪਰ ਕਿਆ ਹਲਚਲ ਹੋ ਰਹੀ ਹੈ। ਬਾਈ ਚੱਲਦੇ ਆ ਅੱਗੇ। ਲੋ ਬਾਈ, ਸਵੇਰੇ ਸਵੇਰੇ ਮੀਂਹ ਤਾਂ ਪੈ ਗਿਆ। ਕੰਮ ਤਾਂ ਉਹੀ, ਚਲੋ ਪਤਾ ਹੀ ਆ ਸਭ ਨੂੰ ਵੀ ਜੇ ਮੀਂਹ ਪੈ ਜਾ ਕੰਮ ਠੰਡਾ ਜਿਹਾ ਹੀ ਹੋ ਜਾਂਦਾ। ਮੈਂ ਕਿਹਾ ਚਲੋ ਫਿਰ ਵੀ ਮੋਟਰ ਪਰ ਜਾ ਆਈਏ, ਟੈਂਕਰ ਭਰ ਲਈਏ ਬੜੇ ਵਾਲਾ। ਹੁਣ ਆਪਾਂ ਚੱਲੇ ਆ ਬਾਈ ਕਿਸ਼ਨਗੜ੍ਹ ਮੋਟਰ ਪਰ ਟੈਂਕਰ ਭਰਨ ਬੜੇ ਵਾਲਾ। ਬਾਕੀ ਜਾ ਕੇ ਦੇਖਦੇ ਆਂ ਵੀ ਰੌਣਕ ਮੇਲਾ ਲੱਗਿਆ ਹੋਇਆ ਉੱਥੇ ਆ ਕਿ ਵਿਹਲੇ ਹੀ ਬੈਠਾ ਬਾਪੂ। ਮਿਲਦੇ ਆ ਜੀ ਕਿਸ਼ਨਗੜ੍ਹ ਮੋਟਰ ਪਰ ਜਾ ਕੇ। ਲੋ ਬਾਈ, ਆਪਾਂ ਪਹੁੰਚ ਗਏ ਤੇ ਮੋਟਰ ਪਰ, ਟੈਂਕਰ ਲਾ ਦਿਆ ਭਰਨ। ਟਰੈਕਟਰ ਕੱਢ ਦਿਆ, ਟਰੈਕਟਰ ਬਾਈ ਤਾਂ ਕੱਢ ਦਿਆ, ਰੋਡ ਦੇ ਉੱਪਰ ਆ ਜਾਂਦਾ ਟੈਂਕਰ। ਬਾਕੀ ਇਹ ਟੈਂਕਰ ਭਰਨੇ ਨੂੰ 20 ਤੇ 25 ਮਿੰਟ ਲੱਗਦੇ ਆ। ਮੈਂ ਕਿਹਾ ਚਲੋ ਟੈਂਕਰ ਕੱਢ ਕੇ ਟਰੈਕਟਰ ਸਾਈਡ ਪਰ ਖੜਾ ਦਈਏ, ਕਾਹਨੂੰ ਕਿਸੇ ਨੂੰ ਮੌਕਾ ਦੇਣਾ ਆਪਾਂ ਨੇ ਬੋਲਣ ਦਾ। ਬਾਕੀ ਬਾਈ ਭਰ ਜੂਗਾ, ਫਿਰ ਆਪਾਂ ਨੇ ਜਾਣਾ ਅੱਜ ਸੈਕਟਰ 6। ਖਾਸੇ ਦਿਨ ਦਾ ਬਸ ਜਿੱਦਣ ਦੀ ਬਾਈ ਹੜਤਾਲ ਤੀ ਉੱਦਣ ਦਾ ਹੀ ਬਾਈ ਰੋਕਿਆ ਹੋਇਆ ਤਾ। ਅੱਗੇ ਬਾਈ ਬਾਈ ਵੀ ਇੰਨਾ ਉਹ ਰਿਹਾ ਪੱਕਾ, ਬਾਈ ਨੇ ਕਿਸੇ ਹੋਰ ਦਾ ਟੈਂਕਰ ਵੀ ਨਹੀਂ ਪਵਾਇਆ, ਕਹਿੰਦਾ ਬਾਈ ਤੇਰੇ ਤੇ ਖਾਲੀ ਕਰਵਾਉਣਾ ਟੈਂਕਰ। ਬਾਕੀ ਮਾੜਾ ਮੋਟਾ ਉਹਨਾਂ ਕੋਲ ਸਪਲਾਈ ਦਾ ਪਾਣੀ ਆ ਜਾਂਦਾ। ਚਲੋ ਬਾਕੀ ਬਾਈ ਭਰ ਕੇ ਮਿਲਦੇ ਆ।
ਲੋ ਬਾਈ, ਬੜਾ ਟੈਂਕਰ ਆਪਣੇ ਭਰ ਲਿਆ ਦਾ, ਹੁਣ ਚੱਲਿਆ ਖਾਲੀ ਕਰਨ ਸੈਕਟਰ 6 ਪੰਚਕੂਲੇ। ਬਾਈ ਇੰਨੇ ਉਹ ਤੇ ਨਾ 3 ਦਿਨ ਆਪਣੀ ਹੜਤਾਲ ਰਹੀ, ਉਹਨਾਂ ਨੇ ਪਾਣੀ ਹੀ ਨਹੀਂ ਪਵਾਇਆ ਕਿਸੇ ਦੇ, ਨਾਲੇ ਹੈ ਵੀ ਪੰਚਕੂਲੇ ਦਾ ਉਹ, ਪਰ ਉਹਨਾਂ ਨੇ ਕਿਸੇ ਦੇ ਪਾਣੀ ਨਹੀਂ ਪਾਇਆ। ਅੱਜ ਮੈਨੂੰ ਕਹਿੰਦਾ ਬਾਈ ਸਟ੍ਰਾਈਕ ਖੁੱਲ੍ਹ ਗਈ, ਮੈਂ ਕਿਹਾ ਹਾਂਜੀ। ਕਹਿੰਦਾ ਆ ਜਾ ਫਿਰ ਫਟਾਫਟ ਲੈ ਕੇ ਟੈਂਕਰ। ਹੁਣ ਆਪਾਂ ਲੈ ਕੇ ਚੱਲੇ ਹਾਂ ਟੈਂਕਰ 12,000 ਲੀਟਰ ਵਾਲਾ, 6 ਸੈਕਟਰ ਚੱਲੇ ਹਾਂ ਬਾਈ ਪੰਚਕੂਲੇ ਖਾਲੀ ਕਰਨ। ਜਾ ਕੇ ਦਿਖਾਉਣਾ ਵੀ ਕਿੱਥੇ ਖਾਲੀ ਹੋਊਗਾ ਟੈਂਕਰ, ਕਿਵੇਂ ਖਾਲੀ ਕਰੂੰਗੇ, ਸਾਰਾ ਕੁਝ ਦਿਖਾਉਂਗੇ। ਬਸ ਜੁੜੇ ਰਹੋ ਬਲੋਗ ਨਾਲ। ਲੋ ਬਾਈ, ਪਹੁੰਚ ਗਏ ਆਪਾਂ ਸੈਕਟਰ 6, ਉਹ ਉੱਥੇ ਦੇ ਲੈ ਕੇ ਆਇਆ ਟੈਂਕਰ ਬੈਕ। ਦੇਖੋ ਪੂਰੀ ਪੂਰੀ ਜਗ੍ਹਾ ਦੀ ਵਾ, ਹੌਲੀ ਹੌਲੀ ਅੱਗੇ ਪਿੱਛੇ ਕਰ ਕਰਕੇ ਲਾ ਦਿਆ ਬੈਕ। ਟੈਂਕਰ ਹੋਣ ਲੱਗ ਗਿਆ ਬਾਈ ਖਾਲੀ। ਦੇਖੋ ਆਪਣਾ ਘੋੜਾ, ਆਹ ਬਾਈਆਂ ਦੀ ਟੈਂਕੀ ਹੈ ਜਿਹੜੀ ਭਰਨੀ ਆਪਾਂ ਨੇ। ਚੱਲ ਰਿਹਾ ਪਾਣੀ, ਆਹ ਟੈਂਕਰ ਹੈ। ਬੈਕ ਕਰਨੇ 'ਚ ਬਾਈ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਵੀ ਜੇ ਜਾਂ ਤਾਂ ਬੰਦਾ ਕੋਈ ਮੂਹਰੇ ਆ ਜਾਵੇ, ਮੂਹਰੇ ਖੜ੍ਹ ਕੇ ਦੱਸੀ ਜਾ, ਫਿਰ ਤਾਂ ਬੈਕ ਹੋ ਜਾਂਦਾ, ਨਹੀਂ ਥੋੜ੍ਹੀ ਦਿੱਕਤ ਲੱਗਦੀ ਹੈ ਬੈਕ ਕਰਨੇ 'ਚ। ਬਾਕੀ ਟੈਂਕਰ ਹੋ ਰਿਹਾ ਖਾਲੀ, ਖਾਲੀ ਕਰਕੇ ਇਹਨੂੰ ਖੜਾ ਦੇਣਾ ਆਪਣੇ ਖਾਲੀ ਉਹ ਪਲਾਟ 'ਚ, ਫਿਰ ਇੱਕ ਮੋਟਰ ਵਾਲਾ ਟੈਂਕਰ ਕਰਕੇ ਆਉਣਾ ਖਾਲੀ। ਲੋ ਬਾਈ, ਆਪਾਂ ਆ ਗਏ ਤੇ ਦੁਬਾਰਾ ਟੈਂਕਰ ਖਾਲੀ ਕਰਨ ਮੋਟਰ ਵਾਲਾ। ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਈਮ ਹੋ ਗਿਆ 3:45 ਦਾ ਬਾਈ, ਸ਼ਾਮ ਦੇ 3:45 ਵੱਜ ਗਏ। ਅੱਜ ਦਾ ਬਾਈ ਸਾਰੇ ਟੈਂਕਰ ਵਾਲੇ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਹੈ। WhatsApp 'ਚ ਵੀ ਕਿਸੇ ਦਾ ਮੈਸੇਜ ਨਹੀਂ ਆਇਆ, ਇੰਨੇ ਬਿਜੀ ਹੋ ਗਏ। ਬਾਕੀ ਬਾਈ ਆਪਣੇ ਇੱਧਰ ਅੱਜ ਇੱਕ ਹੋਰ ਮੁੱਦਾ ਉੱਠਿਆ, ਸਭ ਟੈਂਕਰ ਵਾਲਿਆਂ ਨੂੰ ਕਿਹਾ ਵੀ ਭਾਈ ਰੇਟ ਵਧਾਓ ਆਪਣੇ, ਵੀ ਜਿਹੜੇ 400-400 ਰੁਪਏ ਨੂੰ 500-500 ਨੂੰ ਟੈਂਕਰ ਪਾਉਂਦੇ ਆ, ਵੀ ਥੋੜ੍ਹਾ ਰੇਟ ਆਪਣਾ ਵਧਾਓ ਤਾਂ ਹੀ ਕੁਛ ਬਚਦਾ, ਨਹੀਂ ਤਾਂ ਟਰੈਕਟਰ ਤੋੜਨੇ ਵਾਲਾ ਕੰਮ ਹੈ, ਸੰਦਾਂ ਤੋੜਨੇ ਵਾਲੇ ਕੰਮ ਹੈ। ਕਿਹਾ ਹੁਣ ਬਾਈ ਸਵੇਰ ਦਾ ਫੋਰਸ ਕਰ ਰਹੇ ਸਾਰਿਆਂ ਨੂੰ ਵੀ ਭਾਈ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਪਰ ਕੋਈ ਸਾਰ ਜੇ ਲੱਗ ਨਹੀਂ ਰਹੇ ਇਕੱਠੇ ਹੋਣ ਦੇ। ਬਾਕੀ ਦੇਖਦੇ ਹਾਂ ਜੇ ਸ਼ਾਮ ਤੱਕ ਹੋ ਗਏ ਇਕੱਠੇ ਫਿਰ ਕੋਈ ਕਰਦੇ ਹਾਂ ਫੈਸਲਾ, ਨਹੀਂ ਤਾਂ ਫਿਰ ਬਾਈ ਜਿਵੇਂ ਚੱਲ ਰਿਹਾ ਕੰਮ ਉਵੇਂ ਚੱਲੂਗਾ। ਚਲੋ ਦੇਖਦੇ ਹਾਂ ਬਾਈ ਸ਼ਾਮ ਨੂੰ ਕਿਆ ਬਣਦਾ। ਬਾਕੀ ਮੋਟਰ ਪਰ ਜਾ ਕੇ ਦਿਖਾਉਣਾ, ਅੱਜ ਤਾਂ ਮੋਟਰ ਪਰ ਭੀੜ ਨਹੀਂ ਹੈਗੀ।
ਲੋ ਬਾਈ, ਦੁਬਾਰਾ ਆ ਗਏ ਆਪਾਂ ਟੈਂਕਰ ਲੈ ਕੇ।
ਉਹ ਖੜਾ ਆਪਣਾ ਟੈਂਕਰ, ਆ ਜਾ ਰਿਹਾ ਪੈਪ, ਮੋਟਰ ਨਾਲ ਟੈਂਕਰ ਖਾਲੀ ਹੁੰਦਾ ਬਾਈ।
ਪਹਿਲਾਂ ਤਾਂ ਟਰੈਕਟਰ ਮੈਂ ਉਰੇ ਥੱਲੇ ਲੈ ਕੇ ਆ ਜਾਂਦਾ ਤਾ ਐ ਰੈਂਪ ਪਰ, ਉਰੇ ਖੜਾ ਕੇ ਉਰੇ ਤੇ ਲੈ ਕੇ ਜਾਂਦਾ ਤਾ। ਫਿਰ ਮੈਂ ਕਿਹਾ ਚੱਲ ਅੱਜ ਉੱਪਰ ਇਹ ਖੜਾ ਕੇ ਖਾਲੀ ਕਰ ਦਈਏ, ਵੀ ਕਾਹਨੂੰ ਲੈ ਕੇ ਆਉਣਾ ਥੱਲੇ। ਆਹ ਦੇਖੋ ਪੈਪ ਕਿੱਥੇ ਤੋਂ ਕਿੱਥੇ ਜਾ ਰਿਹਾ ਪੈਪ, ਪੂਰਾ ਪੈਪ ਖੁੱਲ ਜਾਂਦਾ ਬਈ। 100 110 ਫੁੱਟ ਪੈਪ ਹੈ ਮੈਨੂੰ ਲੱਗਦਾ, 100 ਫੁੱਟ ਪੈਪ ਪੂਰਾ ਖੁੱਲ ਜਾਂਦਾ। ਬਾਈਆਂ ਨੇ ਸਭ ਤੋਂ ਬੇਕਾਰ ਕੰਮ ਕਰਿਆ ਹੋਇਆ, ਜਿਹੜੀਆਂ ਟੈਂਕੀਆਂ ਰੱਖੀਆਂ ਹੋਈਆਂ। ਇੱਕ ਬੜਾ ਟੈਂਕ ਬਣਾਉਂਦੇ, ਸਵਾਦ ਇਹ ਹੋਰ ਦਾ, ਫਟਾਫਟ ਆਉਂਦੇ, ਫਟਾਫਟ ਟੈਂਕਰ ਖਾਲੀ ਕਰਕੇ ਚਲੇ ਜਾਂਦੇ। ਚਲੋ ਬਸ ਆ ਲਾਸਟ ਟੈਂਕਰ ਇਹ ਆ, ਤਿੰਨ ਟੈਂਕਰ ਪੈ ਗਿਆ ਅੱਜ ਉਰੇ। ਹੁਣ ਲਾਸਟ ਟੈਂਕਰ ਹੈ, ਖਾਲੀ ਕਰ ਰਿਹਾ ਬਾਈ। ਕਿੰਨਾ ਕੁ ਹੋ ਗਿਆ? ਉਰੇ ਆ ਗਿਆ ਉਰੇ, ਇੰਨਾ ਕੁ ਹੋ ਗਈ ਬਾਈ ਟੈਂਕੀ। ਇਹਨਾਂ ਤੇ ਆਹ ਟੈਂਕੀ ਚੋਂ ਉਹ ਟੈਂਕੀ ਜਾਂਦਾ ਪਾਣੀ ਨਾ, ਆਹ ਟੈਂਕੀ ਚੋਂ ਇੱਧਰ ਆਉਂਦਾ ਪਾਣੀ, ਆਹ ਦੋਨਾਂ 'ਚ ਠੀਕ ਹੈ। ਫਿਰ ਉਹ ਮੋਟਰ ਲੱਗੀ ਹੋਈ ਆ, ਮੋਟਰ ਨਾਲ ਪਾਣੀ ਉੱਪਰ ਚਲੇ ਜਾਂਦਾ। ਉਹ ਵੀ ਕੰਬਾਈਨਡ ਹੈ, ਜੋੜੇ ਹੋਏ ਆ ਯਾਨੀ ਸਾਰਿਆਂ ਦੇ ਪੈਪ। ਆਹ ਟੈਂਕੀ ਆ 5-5 ਹਜ਼ਾਰ ਲੀਟਰ ਦੀਆਂ। ਬਾਕੀ ਉਹ ਮੋਟਰ ਲੱਗੀ ਹੋਈ ਆ ਬਾਈ, ਮੋਟਰ ਨਾਲ ਪਾਣੀ ਨਾਲ ਲੱਗਦੀ ਉੱਪਰ ਚੜ ਰਿਹਾ। ਹਾਂ, ਪਾਣੀ ਦਾ ਪੂਰਾ ਠੀਕ ਆ ਬਾ, ਹੁਣੇ ਵਾਲਾ ਖਾਲੀ ਟੈਂਕਰ। ਬਾਕੀ ਬਾਈ ਤੇ ਬਾਅਦ ਟੈਂਕਰ ਭਰ ਕੇ ਆਪਾਂ ਨੇ ਦੇਣਾ ਦੁੱਲੇ ਅੰਕਲ ਨੂੰ। ਦੁੱਲੇ ਅੰਕਲ ਨੇ ਕਿਤੇ ਖਾਲੀ ਕਰਕੇ ਆਉਣਾ ਟੈਂਕਰ। ਮੈਂ ਅੰਕਲ ਨੂੰ ਕਿਹਾ ਵੀ ਮੇਰਾ ਬੜਾ ਟੈਂਕਰ ਚੱਕ ਲਈ, ਮੈਂ ਉਹ ਭਰ ਕੇ ਘਰ ਨੂੰ ਲੈ ਜਾਊਂਗਾ। ਆਹ ਟੈਂਕਰ ਦੇ ਦੂੰਗਾ ਦੁੱਲੇ ਅੰਕਲ ਨੂੰ, ਕਿਤੇ ਪਾ ਕੇ ਆਉਣਾ ਹੋਣਾ ਅੰਕਲ ਨੇ। ਬਾਕੀ ਬਾਈ ਮਿਲਦੇ ਆ ਜਾ ਕੇ ਮੋਟਰ ਪਰ, ਦੇਖਦੇ ਆ ਅੰਕਲ ਆ ਗਿਆ ਕਿ ਨਹੀਂ। ਨਹੀਂ ਆ ਗਿਆ ਤਾਂ ਵੇਟ ਕਰ ਲੂੰਗੇ, ਜੇ ਆ ਗਿਆ ਹੋਇਆ ਫਿਰ ਅਦਲਾ ਬਦਲੀ ਕਰ ਲੂੰਗੇ। ਚਲੋ ਠੀਕ ਹੈ ਜੀ, ਮਿਲਦੇ ਆ ਮੋਟਰ ਪਰ ਜਾ ਕੇ। ਲੋ ਬਾਈ ਆਪਾਂ ਚੱਲੇ ਆ ਮੋਟਰ ਪਰ। ਅੰਕਲ ਨੇ ਟੈਂਕਰ ਲਾ ਦਿਆ ਆਪਣਾ ਭਰਨ ਵਾਸਤੇ ਬੜੇ ਵਾਲਾ। ਮੈਨੂੰ ਕਹਿੰਦਾ ਫਟਾਫਟ ਆ ਜਾ, ਟੈਂਕਰ ਭਰਨੇ ਵਾਲਾ। ਮੈਂ ਕਿਹਾ ਲੋ ਜੀ, ਬਸ 2 ਮਿੰਟ 'ਚ ਪਹੁੰਚ ਗਿਆ। ਟਾਈਮ ਬਚ ਗਿਆ ਬਾਈ ਆਪਣਾ ਅੱਧਾ ਘੰਟਾ। ਨਹੀਂ ਜਾ ਕੇ ਲਾਈਨ ਮਾ ਲੱਗ ਕੇ ਦੁਬਾਰਾ ਟੈਂਕਰ ਭਰਨਾ ਪੈਣਾ, ਤਾਂ ਹੁਣ ਭਰਿਆ ਭਰਾਇਆ ਮਿਲ ਜਾਣਾ। ਚਲੋ ਕੋਈ ਚੱਕਰ ਨਹੀਂ, ਆਪਾਂ ਨੇ ਆਹ ਟੈਂਕਰ ਦੇ ਦੇਣਾ ਹੁਣ ਅੰਕਲ ਨੂੰ। ਆਪਣੇ ਵਾਲਾ ਬੜਾ ਟੈਂਕਰ ਆਪਾਂ ਨੇ ਇਹ ਲੈ ਜਾਣਾ ਪਲਾਟ। ਬਾਕੀ ਬਾਈ ਕੁੱਲ ਮਿਲਾ ਕੇ ਆਇਆ ਵਾ ਵੀ ਹੜਤਾਲ 3 ਦਿਨ ਦੀ ਹੜਤਾਲ ਸੀ, ਉਹਦੇ ਬਾਅਦ ਅੱਜ ਟੈਂਕਰਾਂ ਦੀ ਵੈਲਿਊ ਪੈ ਗਈ। ਸਾਰਾ ਦਿਨ ਅੱਜ ਬਿਜ਼ੀ ਰਹੇ, ਵਧੀਆ ਰਿਹਾ ਕੰਮ, ਸਭ ਕੁਝ ਠੀਕ ਆ। ਉਹ ਲੱਗਿਆ ਹੋਇਆ ਅੰਕਲ ਮੈਨੂੰ ਲੱਗਦਾ ਟੈਂਕਰ ਕੱਢਣ। ਪਹੁੰਚ ਗਏ ਪਲਾਟ 'ਚ, ਅੰਕਲ ਹੱਥ ਮਾਰ ਰਹਾ, ਆ ਜਾ ਆ ਜਾ ਆ ਜਾ, ਭਰ ਗਿਆ ਭਰ ਗਿਆ ਭਰ ਗਿਆ ਭਰ ਗਿਆ, ਭਰਿਆ ਨਹੀਂ ਆਇਆ ਪਰ ਹਾਲੇ ਟੈਂਕਰ। ਚਲੋ ਲਾਈਏ ਹੁਣ ਟੈਂਕਰ।
ਕਰੋ ਜੋੜੀਏ ਔਰ ਕੱਢੀਏ।
ਐਂ ਕਹਿੰਦਾ ਤਾਂ ਬਾਈ ਐਂ ਆ ਜਾਂਦਾ ਟੈਂਕਰ ਰੋਡ ਪਰ, ਟੈਂਕਰ ਆ ਟਰੈਕਟਰ। ਦੇਖੋ ਕਿੰਨੀ ਜਗ੍ਹਾ ਘੇਰੀ ਹੋਈ ਆ ਰੋਡ ਪਰ। ਇਹਦੇ ਕਰਕੇ ਹੁਣ ਕੱਢ ਕੇ ਹੀ ਭਰਿਆ ਕਰਨਾ ਆਪਾਂ ਨੇ ਟੈਂਕਰ, ਜਦ ਵੀ ਭਰਨਾ ਕੱਢ ਕੇ ਭਰਨਾ। ਚਲੋ ਜੋੜੀ ਹੁਣ ਟੈਂਕਰ ਭਰਨੇ ਵਾਲੀ ਹੋਊਗਾ ਤਕਰੀਬਨ ਤਕਰੀਬਨ ਥੋੜਾ ਜਿਹਾ ਰਹਿ ਗਿਆ ਹੁਣ, ਬਸ ਇੱਕੇ ਲਾ ਦੋ।
ਗੁੱਲਾ ਕੱਢ ਲਓ, ਗੁੱਲਾ ਬਸ। ਇੱਕੇ ਲਾ ਦੋ, ਕੋਈ ਚੱਕਰ ਨਹੀਂ ਹੈ, ਚੱਕ ਲੈਣੀ ਹੈ ਲਿਫਟ। ਮਾੜਾ ਜਿਹਾ ਟਰੈਕਟਰ ਦੇ ਤਾਂ ਬਾਈ ਲਿਫਟ ਵੀ ਨਹੀਂ ਚੱਕ ਹੁੰਦੀ। ਲਾਣ ਲੱਗਿਆ ਸਾਹਿਲ ਪੱਥਰ। ਦੇਖਿਆ ਹੁਣ ਟਾਇਰ ਚੱਕਦਾ ਮੂਹਰੇ ਦੇ। ਤੇ ਉਹ ਦੇਖੋ। ਚਲੋ ਚਲੋ, ਜੋੜਦੇ ਆ ਜੀ ਹੁਣ ਇਹਨੂੰ, ਭਰਨੇ ਵਾਲਾ ਹੀ ਹੈ। ਲੋ ਬਾਈ, ਪਲਾਟ 'ਚ ਪਹੁੰਚ ਗਏ, ਪਲਾਟ 'ਚ ਪਹੁੰਚ ਕੇ ਟੈਂਕਰ ਖੜਾ ਦਿਆ, ਟਰੈਕਟਰ ਕੱਢ ਦਿਆ ਆਪਾਂ ਨੇ। ਇਹ ਬਲੌਗ ਦੀ ਉਰੇ ਹੀ ਕਰਦੇ ਆ ਐਂਡਿੰਗ ਬਾਈ। ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਾਈ ਗੱਲ ਐ, ਹਲੇ ਬਲੌਗ ਬਣਾਉਣੇ ਸਿੱਖ ਏ ਰਹੇ ਹਾਂ, ਕੋਈ ਇੰਨਾ ਪ੍ਰੋਫੈਸ਼ਨਲ ਨਹੀਂ ਹੈਗਾ ਮੈਂ, ਹੌਲੀ ਹੌਲੀ ਸਿੱਖ ਜੂਗੇ, ਕੋਈ ਚੱਕਰ ਨਹੀਂ ਹੈਗਾ। ਬਾਕੀ ਬਾਈ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣਾ YouTube channel ਆ, ਉਹਨੂੰ ਫੋਲੋ ਕਰ ਲਿਓ ਬਾਈ। ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ।